ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਨੇ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਉਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਕੰਡਿਆਂ ਵਾਲੀ ਤਾਰ ਬਾਰੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਲਾਉਣੀ ਹੈ ਬਾਈ ਜੀ ਤਾਰ। ਤੇ ਅੱਜ ਆਪਣੀ ਸਾਰੀ ਟੀਮ ਪਹੁੰਚੀ ਹੋਈ ਹੈ ਤੇ ਅੱਜ ਆਪਾਂ ਸਾਰੇ ਰਲ ਕੇ ਤਾਰ ਲਾਉਣੇ ਆ ਬਾਈ ਕੰਡਿਆਂ ਵਾਲੀ। ਪਹਿਲਾਂ ਤਾਂ ਆਪਾਂ ਚਾਰ ਕੁੰਡੀਆਂ ਵਾਲੇ ਖੰਭੇ ਲੈ ਆਂਦੇ, ਜਿੱਥੇ ਜਿੱਥੇ ਮਤਲਬ ਆਪਣੇ ਕੋਲੇ ਲੱਕੜ ਦੇ ਕਿੱਲੇ ਪੋਲ ਨਹੀਂ ਸੀਗੇ, ਉੱਥੇ ਆਪਾਂ ਪੋਲ ਲੈ ਕੇ ਆਂਦੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇੱਕ ਛੋਟਾ ਜਿਹਾ ਲੱਕੜ ਦਾ ਹੱਥੀ ਲੈ ਲੈਣੀ ਹੈ, ਉਹਦੇ ਵਿੱਚ ਤਾਰ ਪਾ ਕੇ ਵਿੱਚ ਦੋ ਫਾਕੜਾਂ ਉਹਨੂੰ ਕਰਕੇ ਤੇ ਉਹਦੇ ਵਿੱਚ ਆਪਾਂ ਤਾਰ ਫਸਾ ਕੇ ਬਾਈ ਜੀ ਫਿਰ ਉਹਨੂੰ ਖਿੱਚਦੇ ਹਾਂ। ਸਾਰਾ ਸੰਦ ਆਪਣੇ ਕੋਲੇ ਹੈ ਇਸ ਟਾਈਮ। ਤੇ ਪੂਰੀ ਕੱਸ ਕੇ ਤਾਰ ਫਿਰ ਆਪਾਂ ਉਹਨੂੰ ਰੈਡੀ ਕਰਦੇ ਹਾਂ ਪੋਲ ਦੇ ਨਾਲ। ਤੇ ਆਹ ਦੇਖੋ ਬਾਈ ਜੀ ਤੁਸੀਂ, ਸਭ ਤੋਂ ਪਹਿਲਾਂ ਤਾਂ ਇੱਕ ਲੜੀ ਆਪਣੀ ਰੈਡੀ ਹੋ ਚੁੱਕੀ ਹੈ। ਆਹ ਨੁੱਕਰ ਦੇ ਖੰਭੇ ਨਾਲ ਆਪਾਂ ਸਪੋਰਟ ਲਾਈਏ, ਥੱਲੇ ਇੱਕ ਨਿੱਕਾ ਖੰਭਾ ਲਾਇਆ, ਜਿਹੜਾ ਚੁੰਡ ਦੇ ਉੱਤੇ ਖੰਭਾ ਲੱਗਿਆ ਹੁੰਦਾ, ਇਹਦੇ ਲਈ ਸਪੋਰਟ ਜ਼ਰੂਰੀ ਹੈ ਕਿਉਂਕਿ ਇਹਨੂੰ ਅੰਦਰ ਨੂੰ ਧੱਕ ਵੱਜਦੀ ਹੈ। ਤੇ ਨਾਲ ਦੀ ਨਾਲ ਤੁਸੀਂ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਦੇ ਬਟਨ ਨੂੰ ਜ਼ਰੂਰ ਦੱਬਿਓ। ਆਹ ਬਈ ਆਪਣੇ ਕੋਲੇ ਤਾਰ ਦਾ ਗੋਲਾ ਬਈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਵਿਚਾਲੇ ਇੱਕ ਸੁਰਾਖ ਹੈ ਤੇ ਉਹਦੇ ਵਿੱਚ ਪਾਈਪ ਪਾ ਲਈ ਤੇ ਉਹਨੂੰ ਘੁਮਾਉਂਦੇ ਜਾਣਾ ਤੇ ਤਾਰ ਨਾ ਤਾਂ ਉਲਝੇ ਬਾਈ ਤੇ ਤਾਰ ਗੇੜੇ ਲੋਟ ਨਿਕਲਦੀ ਜਾਊਗੀ। ਆਪਾਂ ਇੱਕ ਲੜੀ ਕਰਤੀ ਕੰਪਲੀਟ। ਤੇ ਇੱਕ ਅੱਜ ਗਰਮੀ ਬਹੁਤ ਹੈ ਤੇ ਕੜਾਕੇਦਾਰ ਧੁੱਪ ਹੈ ਬਾਈ, ਤੇ ਸਰੀਰ ਵੀ ਜਮਾਂ ਭਖਿਆ ਪਿਆ ਤੇ ਚਾਹ ਦਾ ਟਾਈਮ ਹੈ ਪੂਰਾ। ਦੇਖੋ ਬਾਈ, ਤੇ ਆਹ ਆਪਣਾ ਅਗਲਾ ਮੇਨ ਗੇਟ ਆ ਗਿਆ, ਆਹ ਟਰੈਕਟਰ ਤੇ ਟਰਾਲੀ ਆ ਗਈ ਬਾਈ ਜੀ, ਆਹ ਆਪਣੀ ਕੋਠੀ ਆ ਗਈ ਤੇ ਕੰਬਾਈਨ ਆ ਗਈ। ਖੂਬਸੂਰਤ ਵਿਊ ਅੱਜ ਬਹੁਤ ਸੋਹਣਾ, ਦੇਖੋ ਤੁਸੀਂ ਕਮਾਲ ਦਾ। ਤੇ ਆਪਾਂ ਅੱਜ ਸਾਰੀ ਤਾਰ ਕੰਡਿਆਂ ਵਾਲੀ ਜੀ ਰੈਡੀ ਕਰ ਦਾਂਗੇ। ਜੇ ਕਿਸੇ ਵੀ ਵੀਰ ਭਰਾ ਨੇ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਤੋਂ ਜਾਣਕਾਰੀ ਫ੍ਰੀ ਦੇ ਵਿੱਚ ਲੈ ਸਕਦਾ ਤਾਰ ਬਾਰੇ। ਆ ਸਾਰੀ ਟੀਮ ਨਾਲ ਵੀ ਗੱਲਬਾਤ ਕਰ ਸਕਦਾ, ਇਹ ਵੀ ਮੌਜੂਦ ਹੈ ਇਸ ਟਾਈਮ। ਤੇ ਹੁਣ ਵਧਾਈਆਂ ਬਾਈਆਂ ਨੇ ਸਪੀਡ ਦਿੱਤੀ ਕਰ ਤੇਜ਼ ਤੇ ਪੂਰੀ ਤੇਜ਼ ਸਪੀਡ ਨਾਲ ਘੁਮਾਉਂਦੇ ਦੇਖੋ ਜੀ। ਇੱਕ ਸਾਈਡ ਆਪਣੀ ਰੈਡੀ ਹੋ ਗਈ ਹੈ ਜੀ। ਆਹ ਦੇਖੋ ਰਾਮਬਾਗ ਦੇ ਕੋਲੇ ਹੈ ਬਾਈ ਇਹ, ਉਹ ਸੀ ਅੱਗੇ ਗੇਟ।
ਆਹ ਦੇਖੋ, ਦੂਜੀ ਸਾਈਡ ਵੀ ਕੰਪਲੀਟ ਹੈ ਜੀ। ਤਿੰਨੇ ਤਿੰਨ ਤਾਰਾਂ ਲੱਗੀਆਂ ਇੱਕ ਸਾਈਡ ਤੇ, ਤਿੰਨ ਲੜੀਆਂ ਤੇ ਕੰਪਲੀਟ ਹੋ ਗਈ ਦੋਨੇ ਸਾਈਡਾਂ ਤੋਂ ਤਾਰ। ਹੁਣ ਆਪਾਂ ਨੂੰ ਅਵਾਰਾ ਪਸ਼ੂ ਦਾ ਕੋਈ ਖਤਰਾ ਨਹੀਂ ਬਈ ਇਸ ਟਾਈਮ। ਬਹੁਤ ਵਧੀਆ ਲੱਗੀ ਹੈ ਤਾਰ ਕਿਰਾਂ ਕੰਡਿਆਂ ਵਾਲੀ। ਅੱਗੇ ਮਾਲਕ ਦੀ ਕਿਰਪਾ ਹੈ ਤੇ ਆਪਣਾ ਜੀਰੀ ਵੀ ਵਧੀਆ। ਆਹ ਦੇਖੋ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।